ਜੇ ਜੰ+ਗ ਲਾਉਣਾ ਤੇ ਪਾਕਿਸਤਾਨ ਤੇ ਹਿੰਦੁਸਤਾਨ ਸਾਡੇ ਪੰਜਾਬ ਨੂੰ ਅਖਾੜਾ ਨਾ ਬਣਾਏ। ਜੇ ਜੰ+ਗ ਲੱਗਦਾ ਵੀ ਹੈ, ਮੈਂ ਪਾਕਿਸਤਾਨ ਨੂੰ ਕਹਿੰਦਾ ਕਿ ਗੁਜਰਾਤ ਦਾ ਵੀ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਤੇ ਉੱਥੇ ਮੋਟੇ-ਮੋਟੇ ਸੇਠ, ਪੜ੍ਹੇ ਪੜ੍ਹੇ, ਹੀਰੇ ਜਵਾਹਰ, ਕਰੋੜਾਂ ਅਰਬਾਪਤੀ ਉੱਥੇ ਬੈਠੇ ਐ। ਉੱਥੇ ਜੰ+ਗ ਲਾ ਲਓ, ਪੈਸਾ ਲੈ ਲਓ। ਇੱਥੇ ਸਾਡੇ ਭੁੱਖਿਆਂ ਕੋਲੋਂ ਕੀ ਮਿਲੂ ਤੁਹਾਨੂੰ? ਅਸੀਂ ਕਹਿੰਦੇ ਹਾਂ ਕਿ ਅਸੀਂ ਅਮਨ ਚਾਹੁੰਦੇ ਹਾਂ। ਅਮਨ ਕਿਵੇਂ ਪੈਦਾ ਹੁੰਦਾ ਹੈ? ਅਮਨ ਹੁੰਦਾ ਹੈ ਜਦੋਂ ਵਪਾਰ ਸ਼ੁਰੂ ਹੋਵੇ। ਅਸੀਂ ਕਹਿੰਦੇ ਹਾਂ ਹੁਸੈਨੀ ਵਾਲੇ ਨੂੰ ਵਪਾਰ ਦੇ ਲਈ ਖੋਲ੍ਹੋ, ਸਾਡੀਆਂ ਕਣਕਾਂ ਉੱਥੇ ਵਿਕਣ। ਅੱਜ ਦਾ ਰੇਟ ਸਾਡੀ ਕਣਕ ਦਾ 2500 ਰੁਪਈਆ ਕੁਇੰਟਲ ਹੈ। ਪਾਰ ਜੇ ਚਲੇ ਜਾਈਏ ਪਾਕਿਸਤਾਨ ਦੇ ਵਿੱਚ, ਇਹਦਾ ਮੁੱਲ 3600 ਰੁਪਈਆ ਕੁਇੰਟਲ ਹੈ। 1000 ਜਾਂ 1100 ਰੁਪਏ ਦਾ ਫਰਕ ਹੈ। ਕੀ ਸਾਡੀ ਮਾਲੀ ਹਾਲਤ ਦੇ ਵਿੱਚ ਤਬਦੀਲੀ ਨਾ ਆ ਜੂਗੀ ਜੇ ਸਾਡੀਆਂ ਜਿੰਸਾਂ ਇਸ ਤਰ੍ਹਾਂ ਵਿਕਣ ਲੱਗ ਪੈਣ, ਉੱਤੇ ਰੂਸ ਤੱਕ ਜਾਣ, ਸੈਂਟਰਲ ਏਸ਼ੀਆ ਤੱਕ ਜਾਣ, ਇਰਾਕ ਇਰਾਨ ਤੱਕ ਜਾਣ? ਪਿਛਲੀ ਵਾਰੀ ਝੋਨਾ ਪਹਿਲਾਂ ਪਹਿਲਾਂ ਵਿਕਿਆ 2700 ਰੁਪਇਆ ਕੁਇੰਟਲ ਬਾਸਮਤੀ ਸਾਡੀ, ਤੇ ਜੇ ਪਾਕਿਸਤਾਨ ਦਾ ਮੁਲਕ ਅਗਲਾ ਟੱਪ ਜੋ ਈਰਾਨ, ਉੱਥੇ 20,000 ਰੁਪਇਆ ਕੁਇੰਟਲ ਸਾਡੀ ਬਾਸਮਤੀ ਦੀ ਕੀਮਤ ਹੈ। ਕੀ ਸਾਨੂੰ ਫਿਰ ਘਸਾਰੇ ਜਾਣ ਕੇ ਬਣਾ ਰਹੇ ਆ? ਸਾਡਾ ਕੋਈ ਉੱਥੇ ਹੈ ਨਹੀਂਗਾ ਮਾਈ ਬਾਪ। ਹੁਣ ਜੇ ਜੰ+ਗ ਲਾਉਣਾ ਹੈ, ਮੋਦੀ ਪ੍ਰਾਈਮ ਮਿਨਿਸਟਰ ਹੈ, ਇਹਨੇ ਇੱਕ ਕਮੇਟੀ ਬਣਾਈ ਹੈ ਜਿਹਨੂੰ ਕਹਿੰਦੇ ਆ ਸਿਕਿਉਰਿਟੀ ਕਮੇਟੀ। ਉਹਦੇ ਵਿੱਚ ਕੋਈ ਸਿੱਖ ਮੁਸਲਮਾਨ ਨਹੀਂ ਹੈ। ਇਹਦਾ ਮਤਲਬ ਹੈ ਕਿ ਜਿਹੜਾ ਇੰਡੀਆ ਇੱਕ ਧਰਮ ਨਿਰਪੱਖ ਮੁਲਕ ਹੈ, ਜਿਹਦੇ ਵਿੱਚ ਮੁਸਲਮਾਨ, ਈਸਾਈ, ਸਿੱਖ, ਸ਼ਡਿਊਲ ਕਾਸਟ ਸਾਰੇ ਰਹਿੰਦੇ ਆ, ਕੀ ਸਿਰਫ ਇੱਕ ਫਿਰਕਾ ਹਿੰਦੂਆਂ ਦਾ ਹੀ ਐਡਾ ਵੱਡਾ ਜੰ+ਗ ਲਾ ਦੂਗਾ? ਸਾਡੀ ਰਾਏ ਨਹੀਂ ਲਈ ਜਾਊਗੀ?
ਸਿੱਖਾਂ ਦੇ ਪੱਲੇ ਰਹਿ ਕੀ ਗਿਆ? ਐਸਜੀਪੀਸੀ ਸਾਡੀ ਪਾਰਲੀਮੈਂਟ ਹੈ। 14 ਸਾਲਾਂ ਤੋਂ ਸੈਂਟਰ ਮੋਦੀ ਸਰਕਾਰ ਇਹਦੇ ਇਲੈਕਸ਼ਨ ਨਹੀਂ ਕਰਾ ਸਕਦੀ। ਤੁਹਾਨੂੰ ਪਤਾ ਹੈ ਕਿ ਇੱਕ ਵਾਰੀ ਅੰਗਰੇਜ਼ਾਂ ਦਾ ਰਾਜ ਅਮਰੀਕਨਾਂ ਦੇ ਉੱਤੇ ਵੀ ਹੁੰਦਾ ਸੀਗਾ, ਪਰ ਜਦੋਂ ਰਾਜ ਅੰਗਰੇਜ਼ ਅਮਰੀਕਾ ਦੇ ਉੱਤੇ ਇਕੱਠੇ ਹੋ ਗਏ ਸੀ, ਉੱਥੋਂ ਦੇ ਅਮਰੀਕਨ ਇੱਕ ਸ਼ਹਿਰ ਦੇ ਵਿੱਚ ਇਕੱਠੇ ਹੋ ਗਏ। ਉਹ ਸ਼ਹਿਰ ਦਾ ਨਾਂ ਸੀ ਬੋਸਟਨ। ਉੱਥੇ ਉਹਨਾਂ ਨੇ ਇੱਕ ਮੋਰਚਾ ਲਾਇਆ। ਮੋਰਚੇ ਦਾ ਆਵਾਜ਼ ਸੀ "ਨੋ ਟੈਕਸੇਸ਼ਨ ਵਿਦਆਊਟ ਰਿਪਰੈਜ਼ੈਂਟੇਸ਼ਨ", ਕਿ ਜਿੰਨਾ ਚਿਰ ਸਾਡੀ ਨੁਮਾਇੰਦਗੀ ਨਹੀਂ ਹੁੰਦੀ ਗਵਰਨਮੈਂਟ, ਉਨਾ ਚਿਰ ਅਸੀਂ ਤੁਹਾਡਾ ਟੈਕਸ ਨਹੀਂ ਦੇਣਾ। ਫਿਰ ਦੱਸੋ ਸਿੱਖੋ, ਅਸੀਂ ਅਮਰੀਕਨਾਂ ਤੋਂ ਘੱਟ ਹੈ? ਸਾਡੀ ਜਦੋਂ ਐਸਜੀਪੀਸੀ ਚ ਨੁਮਾਇੰਦਗੀ ਨਹੀਂ ਹੈ, ਸਾਡੀ ਜਮਹੂਰੀਅਤ ਮਾਰੀ ਗਈ ਹੈ, ਤੇ ਫਿਰ ਅਸੀਂ ਕਾਹਦੇ ਟੈਕਸ ਦੇਣੇ ਹੈ, ਕਾਹਦੇ ਮਾਮਲੇ ਦੇਣੇ ਹੈ? ਇਹ ਚੀਜ਼ ਦੇ ਉੱਤੇ ਆਪਣੀ ਕੌਮ ਨੂੰ ਸੋਚਣਾ ਪਊਗਾ। ਅਖੀਰ ਦੇ ਵਿੱਚ ਅਮਰੀਕਨਾਂ ਦੀ ਗੱਲ ਮੰਨਣੀ ਪਈ ਅੰਗਰੇਜ਼ਾਂ ਨੂੰ, ਔਰ ਅਮਰੀਕਾ ਨੂੰ ਛੱਡ ਕੇ ਜਾਣਾ, ਅਮਰੀਕਨਾਂ ਨੂੰ ਆਜ਼ਾਦੀ ਦੇ ਕੇ ਗਏ। ਸੋ ਮੇਰਾ ਮਤਲਬ ਹੈ ਕਿ ਜੇ ਸਾਡੀ ਨੁਮਾਇੰਦਗੀ ਪਾਰਲੀਮੈਂਟ ਦੇ ਵਿੱਚ, ਐਸਜੀਪੀਸੀ ਦੇ ਵਿੱਚ ਨਹੀਂ ਹੈ, ਤੇ ਫਿਰ ਅਸੀਂ ਟੈਕਸ ਕਾਹਦੇ ਦੇਵਾਂਗੇ? ਨੋ ਟੈਕਸੇਸ਼ਨ ਵਿਦਆਊਟ ਰਿਪਰੈਜ਼ੈਂਟੇਸ਼ਨ ਉਹਨਾਂ ਦਾ ਨਾਰਾ ਸੀ। ਸੋ ਸਾਡੀ ਪਾਰਟੀ ਅਮਨ ਪਸੰਦ ਤਰੀਕੇ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਦੀ ਰਹੂਗੀ। ਅੱਜ ਅਸੀਂ ਵਾਘੇ ਜਾਣਾ ਸੀਗਾ, ਪਰ ਉੱਥੇ ਪਾਬੰਦੀ ਲਾਈ ਹੈ। ਪਾਬੰਦੀ ਤਾਂ ਲਾਈ ਹੈ ਕਿਉਂ ਕਰਕੇ ਵਾਘੇ ਜਿਹੜਾ ਅਸੀਂ ਪ੍ਰਦਰਸ਼ਨ ਕੀਤਾ, ਉਹਦੀ ਗੱਲ ਬਹੁਤ ਵੱਧ ਗਈ। ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਸਿੱਖ ਜੰਗ ਨਹੀਂ ਚਾਹੁੰਦੇ, ਅਮਨ ਚਾਹੁੰਦੇ ਆ।
ਤੇ ਅਸੀਂ ਬਾਰਡਰ ਖੋਲ੍ਹਣਾ ਚਾਹੁੰਦੇ ਹਾਂ ਕਿ ਜਦੋਂ ਸਾਡਾ ਚਿੱਤ ਚਾਹੇ, ਜਿਵੇਂ ਅਰਦਾਸ ਆਪਾਂ ਕਹਿੰਦੇ ਹਾਂ, ਜਿਹੜੇ ਗੁਰਦੁਆਰੇ ਪਾਕਿਸਤਾਨ 'ਚ ਰਹਿ ਗਏ ਉਹਨਾਂ ਦੇ ਦਰਸ਼ਨ ਦੀਦਾਰ ਹੋਣ। ਜਿੱਦਣ ਸਾਡਾ ਦਿਲ ਕਰੇ ਅਸੀਂ ਉੱਧਰ ਜਾ ਆਈਏ। ਸਾਡੇ ਟਰੈਕਟਰ ਬਣਦੇ ਆ, ਖੇਤੀਬਾੜੀ ਦੀਆਂ ਮਸ਼ੀਨਾਂ ਬਣਦੀਆਂ, ਉਹ ਅਸੀਂ ਅੱਗੇ ਪਾਕਿਸਤਾਨ ਦੇ ਵਿੱਚ ਕਿਉਂ ਨਹੀਂ ਭੇਜ ਸਕਦੇ? ਦੋ ਪੈਸੇ ਅਸੀਂ ਖੱਟੀਏ, ਸਾਡੇ ਵਿੱਚ ਅਮੀਰੀ ਆਏ। ਜੇ ਜੰਗ ਲਾਉਣਾ ਤੇ ਪਾਕਿਸਤਾਨ ਤਾਂ ਹਿੰਦੁਸਤਾਨ ਸਾਡੇ ਪੰਜਾਬ ਨੂੰ ਅਖਾੜਾ ਨਾ ਬਣਾਏ। ਜੇ ਜੰਗ ਲੱਗਦਾ ਵੀ ਹੈ, ਮੈਂ ਪਾਕਿਸਤਾਨ ਨੂੰ ਕਹਿੰਦਾ ਕਿ ਗੁਜਰਾਤ ਦਾ ਵੀ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਤੇ ਉੱਥੇ ਮੋਟੇ-ਮੋਟੇ ਸੇਠ, ਪੜ੍ਹੇ ਪੜ੍ਹੇ, ਹੀਰੇ ਜਵਾਹਰ, ਕਰੋੜਾਂ ਅਰਬਾਪਤੀ ਉੱਥੇ ਬੈਠੇ ਐ। ਉੱਥੇ ਜੰਗ ਲਾ ਲਓ, ਪੈਸਾ ਲੈ ਲਓ। ਇੱਥੇ ਸਾਡੇ ਭੁੱਖਿਆਂ ਕੋਲੋਂ ਕੀ ਮਿਲੂ ਤੁਹਾਨੂੰ? ਸੋ ਮੇਰਾ ਮਤਲਬ ਹੈ ਕਿ ਨੋ ਵਾਰ। ਹੁਣ ਮੈਂ ਕਹੂੰਗਾ ਅੰਗਰੇਜ਼ੀ 'ਚ, ਸਿੱਖਸ ਵਾਂਟ, ਤੁਸੀਂ ਕਹਿਣਾ no war, no war. Sikhs want
No war, no war.
Sikhs want
No war, no war.
Sikhs want
No war, no war.
Sant Jarnail Singh Bhindranwala ਸੰਤ ਜਰਨੈਲ ਸਿੰਘ ਭਿੰਡਰਾਂਵਾਲਾ
ਜਿੰਦਾਬਾਦ। ਜਿੰਦਾਬਾਦ।